ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ and Haryana high court. Topic ਸਾਹਮਣੇ ਹੈ ਸਾਰਿਆਂ ਦੇ ਵੀ ਪਹਿਲਾਂ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਜੋ ਕਪਲਸ ਰਹਿੰਦੇ ਨੇ, ਉਹਨਾਂ ਨੂੰ ਪ੍ਰੋਟੈਕਸ਼ਨ ਜੋ ਲੈਂਦੇ ਨੇ ਹਾਈ ਕੋਰਟ ਦੇ ਵਿੱਚੋਂ ਜਾ ਕੇ, ਪਹਿਲਾਂ ਕਈ ਵਾਰ ਉਹ ਨਹੀਂ ਮਿਲਦੀ ਸੀ ਤੇ ਕਾਫੀ ਚਰਚਾ ਦੇ ਵਿੱਚ ਸੀ ਵੀ ਜਿਹੜੇ ਪਹਿਲਾਂ ਹੀ ਵਿਆਹੇ ਹੋਏ ਨੇ, ਜੋ ਲਿਵ ਇਨ ਦੇ ਵਿੱਚ ਰਹਿੰਦੇ ਨੇ ਵਿਦਆਊਟ ਐਨੀ ਡਿਵੋਰਸ, ਤੇ ਉਹਨਾਂ ਨੂੰ ਪ੍ਰੋਟੈਕਸ਼ਨ ਅਵੇਲੇਬਲ ਨਹੀਂ ਹੁੰਦੀ ਸੀ। ਤਾਂ ਇਹਦੇ ਉੱਪਰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ judgement Jaspal and another versus State of another ਦੇ ਵਿੱਚ ਗੱਲ ਕਲੀਅਰ ਕੀਤੀ ਹੈ ਵੀ live in couples entitled to protection even if one of them is already married। ਤੇ ਲਿਵ ਇਨ ਦੇ ਵਿੱਚ ਜੋ ਕਪਲਸ ਰਹਿੰਦੇ ਨੇ, ਉਹ ਪ੍ਰੋਟੈਕਸ਼ਨ ਦੇ ਲਈ ਇੰਟਾਈਟਲਡ ਕਰਦੇ ਨੇ, ਚਾਹੇ ਕੋਈ ਵੀ ਉਹਨਾਂ ਦੇ ਵਿੱਚੋਂ ਇੱਕ ਜਣਾ ਜਿਹੜਾ ਹੈਗਾ ਵਿਆਹਿਆ ਹੋਇਆ ਹੋਵੇ। ਸੋ ਇਹਦੇ ਵਿੱਚ ਕਾਫੀ ਜ਼ਿਆਦਾ ਜਿਹੜੀਆਂ ਹੈਗੀਆਂ ਨੇ ਸਵਾਲਾਂ ਦਾ ਵੀ ਜਿਹੜਾ ਹੈਗਾ ਕੁਐਸਚਨਸ ਵੀ ਇਹਦੇ ਵਿੱਚ ਜਿਹੜੇ ਰਾਈਜ਼ ਹੋਏ ਸੀ। ਮੇਨਲੀ ਇਹੀ ਗੱਲ ਸੀ ਵੀ ਕੀ ਉਹਨਾਂ ਨੂੰ ਜਿਹੜੀ ਹੈਗੀ ਪ੍ਰੋਟੈਕਸ਼ਨਸ ਜਾਰੀ ਕੀਤੀ ਜਾ ਸਕਦੀ ਹੈ ਵੀ ਜੋ ਆਲਰੇਡੀ ਇਹਦੇ ਵਿੱਚ ਵਿਆਹੇ ਹੋਏ ਨੇ, ਵੀ ਉਹਨਾਂ ਦੇ ਜਿਹੜਾ ਮੈਰਿਟਲ ਸਟੇਟਸ ਹੈ ਉਹਨੂੰ ਆਪਾਂ ਛੱਡ ਸਕਦੇ ਹਾਂ ਪ੍ਰੋਟੈਕਸ਼ਨ ਦੇਣ ਦੇ ਲਈ। ਇਹਦਾ ਵੀ ਜਿਹੜਾ ਕੁਐਸਚਨ ਰਾਈਜ਼ ਕੀਤਾ ਗਿਆ ਸੀ ਕੀ ਜਿਹੜੀ ਹੈਗੀ ਹੈ ਅਬਵ ਜਿਹੜੇ ਹੈਗੇ ਆ ਕੋਰਟ ਦੇ ਵਿੱਚ ਨੈਗੇਟਿਵ ਹੈ ਵੀ ਇਹਨੂੰ ਪ੍ਰੋਟੈਕਸ਼ਨ ਦੇਣੀ ਚਾਹੀਦੀ ਹੈ ਕਿ ਨਹੀਂ ਦੇਣੀ ਚਾਹੀਦੀ। ਦੂਜੀ ਗੱਲ ਜਿਹੜੀ ਹੈਗੀ ਹੈ Joseph Sign versus Union of India, ਮਾਨਯੋਗ ਸੁਪਰੀਮ ਕੋਰਟ ਦੀ ਜਿਹੜੀ ਜਜਮੈਂਟ ਸੀ, ਇਹਦੇ ਵਿੱਚ ਮੇਨਲੀ ਇਹ ਗੱਲ ਕੀਤੀ, right to choice has been stated to the right of life under the Article twenty-one of the Constitution of India, ਵੀ ਉਹਦੇ ਹਿਸਾਬ ਨਾਲ, ਆਰਟੀਕਲ ਇੱਕੀ ਦੇ ਹਿਸਾਬ ਨਾਲ ਕਿਸੇ ਨੂੰ ਚੂਜ਼ ਕਰਨਾ ਬੰਦੇ ਦਾ ਆਪਦਾ ਅਧਿਕਾਰ ਹੈ ਤੇ ਉਹ ਆਰਟੀਕਲ ਇੱਕੀ ਦੇ ਵਿੱਚ ਆਉਂਦਾ ਹੈ, ਤਾਂ ਉਹਦੇ ਖਿਲਾਫ ਜਿਹੜੀ ਇਹਨਾਂ ਅ, ਜਿਹੜੀ ਹੈਗੀ ਖਿਲਾਫ ਜਿਹੜੀ ਹੈਗੀ ਹੈ, ਉਹਨਾਂ ਨੂੰ ਪ੍ਰੋਟੈਕਸ਼ਨ ਜਿਹੜੀ ਹੈਗੀ ਹੈ ਜਾਰੀ ਕੀਤੀ ਗਈ ਸੀ। ਸੋ ਮੇਨਲੀ ਇਹਦੇ ਵਿੱਚ ਗਾਈਡਲਾਈਨ ਕੁਝ ਕੋਰਟ ਵੱਲੋਂ ਵੀ ਸੁਜੈਸਟ ਕੀਤਾ ਹੈ ਵੀ ਜਿਹੜੇ ਇਦਾਂ ਦੇ ਕਪਲਸ ਨੇ, ਉਹ ਕਿਸੇ ਵੀ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਨੂੰ ਵੀ ਟਾਈ ਅਪਸ ਕਰ ਸਕਦੇ ਨੇ ਇਦਾਂ ਪ੍ਰੋਟੈਕਸ਼ਨ ਲੈਣ ਲਈ, ਤੇ ਉਹ ਸਟੇਟ ਹਿਊਮਨ ਰਾਈਟ ਕਮਿਸ਼ਨ ਨੂੰ ਵੀ ਇਦਾਂ ਦੇ ਪ੍ਰੋਟੈਕਸ਼ਨ ਵਾਸਤੇ, ਜੇ ਉਹਨਾਂ ਨੂੰ ਕੋਈ ਇਦਾਂ ਦੀ ਠੇਸ ਹੁੰਦੀ ਹੈ, ਕੋਈ ਅਟੈਕ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਿਹੜੇ ਆਲਰੇਡੀ ਮੈਰਿਡ ਨੇ, ਪ੍ਰੋਟੈਕਸ਼ਨ ਦੇ ਵਿੱਚ ਲਾਇਬਲ ਕਰਦੇ ਨੇ, ਰਿਟ ਪਟੀਸ਼ਨ ਦੇ ਵਿੱਚ ਜਾਂਦੇ ਨੇ, ਤਾਂ ਸਟੇਟ ਹਿਊਮਨ ਰਾਈਟ ਕਮਿਸ਼ਨ ਨੂੰ ਵੀ ਜਿਹੜੀ ਹੈਗੀਆਂ ਸੂਚਿਤ ਕਰ ਸਕਦੇ ਨੇ ਤੇ ਉਹਨਾਂ ਨਾਲ ਵਾਰਤਾਲਾਪ ਕਰ ਸਕਦੇ ਨੇ। ਸੋ mainly Jaspal versus another State of Haryana ਦੇ ਵਿੱਚ ਜਿਹੜੀ ਹੈਗੀ ਹੈ, ਇਹਦੇ ਵਿੱਚ ਮਾਨਯੋਗ ਕੋਰਟ ਨੇ ਕਲੀਅਰ ਕੀਤਾ ਹੈ ਵੀ ਜਿਹੜੇ ਕਪਲਸ ਨੇ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੇ ਨੇ, ਚਾਹੇ ਕੁੜੀ ਪਹਿਲਾਂ ਵਿਆਹੀ ਹੋਈ ਹੈ, ਚਾਹੇ ਪਹਿਲਾਂ ਮੁੰਡਾ ਵੀ ਵਿਆਹਿਆ ਹੋਇਆ ਹੈ, ਜੋ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੇ ਨੇ ਤਾਂ ਉਹ ਪ੍ਰੋਟੈਕਸ਼ਨ ਦੇ ਲਈ ਜਿਹੜੇ ਹੈਗੇ ਨੇ ਉਹ ਇੰਟਾਈਟਲਡ ਕਰਦੇ ਨੇ according to the Constitution of the India, according to judgment of Joseph versus anothers, according to the Supreme Court judgments. Thank you. Share it.